ਸਤਿ ਸ਼੍ਰੀ ਅਕਾਲ, sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਸੱਜਣ ਕੁਮਾਰ ਦੀ ਸਜ਼ਾ ਤੇ ਅੱਜ ਵੀ ਟਲਿਆ ਫੈਸਲਾ, ਹੁਣ ਅਦਾਲਤ ਵੱਲੋਂ 21 ਫਰਵਰੀ ਨੂੰ ਸੁਣਾਈ ਜਾਵੇਗੀ ਸਜ਼ਾ। ਕੈਨੇਡਾ 'ਚ ਪਲਟੀ ਡੈਲਟਾ ਏਅਰਲਾਈਨਜ਼ ਦੀ ਫਲਾਈਟ, 15 ਜ਼ਖਮੀ। ਸਿੱਖ ਜਥੇਬੰਦੀਆਂ ਵੱਲੋਂ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਦੁਖਦਾਈ ਕਰਾਰ। ਫਰੀਦਕੋਟ 'ਚ ਵੱਡਾ ਹਾਦਸਾ, ਸਵਾਰੀਆਂ ਨਾਲ ਭਰੀ ਬੱਸ ਨਾਲੇ 'ਚ ਡਿੱਗੀ, ਬੱਚੇ ਸਮੇਤ 6 ਸਵਾਰੀਆਂ ਦੀ ਹੋਈ ਮੌਤ, ਕਈ ਜ਼ਖਮੀ। ਤੀਜੇ ਜਹਾਜ਼ ਰਾਹੀਂ ਡਿਪੋਰਟ ਹੋ ਕੇ ਪਹੁੰਚੇ ਬਿਨਾਂ ਦਸਤਾਰਾਂ ਵਾਲੇ ਨੌਜਵਾਨਾਂ ਨੂੰ ਐਸਜੀਪੀਸੀ ਵੱਲੋਂ ਦਿੱਤੀਆਂ ਗਈਆਂ ਦਸਤਾਰਾਂ। ਮਾਸਟਰਮਾਈਂਡ ਪਤੀ ਨੇ ਰਚਿਆ ਸੀ ਲੁੱਟ ਦਾ ਡਰਾਮਾ, ਪੁਲਿਸ ਨੇ ਪ੍ਰੇਮਿਕਾ ਸਣੇ ਕੀਤਾ ਕਾਬੂ। ਕਤਰ ਦੇ ਅਮੀਰ ਸ਼ੇਖ ਦਾ ਭਾਰਤ ਪਹੁੰਚਣ ਤੇ ਮੋਦੀ ਵੱਲੋਂ ਗਰਮਜੋਸ਼ੀ ਨਾਲ ਕੀਤਾ ਗਿਆ ਸਵਾਗਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸੱਜਣ ਕੁਮਾਰ ਦੀ ਸਜ਼ਾ ਤੇ ਅੱਜ ਵੀ ਟਲਿਆ ਫੈਸਲਾ, ਹੁਣ ਅਦਾਲਤ ਦੇ ਵੱਲੋਂ 21 ਫਰਵਰੀ ਨੂੰ ਸੁਣਾਈ ਜਾਵੇਗੀ ਸਜ਼ਾ। ਜੀ ਹਾਂ, 1984 ਸਿੱਖ ਨਸਲਕੁਸ਼ੀ ਮਾਮਲੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਦੋਸ਼ੀ ਕਰਾਰ ਸੱਜਣ ਕੁਮਾਰ ਤੇ ਸਜ਼ਾ ਤੇ ਸੁਣਵਾਈ ਹੋਈ। ਦਿੱਲੀ ਦੀ ਰਾਊਜ਼ ਐਵੇਨਿਊ ਅਦਾਲਤ ਨੇ ਬਹਿਸ ਤੋਂ ਬਾਅਦ ਸੱਜਣ ਕੁਮਾਰ ਦੀ ਸਜ਼ਾ ਤੇ ਅੱਜ ਵੀ ਫੈਸਲਾ ਟਾਲ ਦਿੱਤਾ ਹੈ। ਅਦਾਲਤ ਨੇ ਦੋਸ਼ੀ ਕਰਾਰ ਸੱਜਣ ਕੁਮਾਰ ਨੂੰ 21 ਫਰਵਰੀ ਯਾਨੀ ਕਿ ਸ਼ੁੱਕਰਵਾਰ ਨੂੰ ਸਜ਼ਾ ਸੁਣਾਉਣ ਦਾ ਫੈਸਲਾ ਸੁਣਾਇਆ ਹੈ। ਇਸ ਤੋਂ ਪਹਿਲਾਂ ਬੀਤੀ 12 ਫਰਵਰੀ ਨੂੰ ਹੋਈ ਸੁਣਵਾਈ ਦੇ ਦੌਰਾਨ ਕੋਰਟ ਨੇ 18 ਫਰਵਰੀ ਨੂੰ ਦੋਵਾਂ ਧਿਰਾਂ ਵਿਚਾਲੇ ਅੰਤਿਮ ਬਹਿਸ ਲਈ ਸਮਾਂ ਦਿੱਤਾ ਸੀ। ਦਿੱਲੀ ਦੀ ਵਿਸ਼ੇਸ਼ ਅਦਾਲਤ ਦੀ ਜੱਜ ਨੇ ਬੀਤੇ ਬੁੱਧਵਾਰ 12 ਫਰਵਰੀ ਨੂੰ ਇਸ ਮਾਮਲੇ 'ਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਸੀ। ਦੱਸ ਦਈਏ ਕਿ ਇਹ ਮਾਮਲਾ 1 ਨਵੰਬਰ 1984 ਦਾ ਹੈ। ਕੈਨੇਡਾ ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਵੱਡਾ ਹਾਦਸਾ ਦੇਖਣ ਨੂੰ ਮਿਲਿਆ। ਜੀ ਹਾਂ, ਡੈਲਟਾ ਏਅਰਲਾਈਨਜ਼ ਦਾ ਇੱਕ ਜਹਾਜ਼ ਲੈਂਡਿੰਗ ਦੌਰਾਨ ਹਾਦਸਾਗ੍ਰਸਤ ਹੋ ਗਿਆ। ਦਰਅਸਲ ਜਿਵੇਂ ਹੀ ਜਹਾਜ਼ ਲੈਂਡਿੰਗ ਦੇ ਲਈ ਹੇਠਾਂ ਆਇਆ, ਬਰਫੀਲੀ ਜ਼ਮੀਨ ਕਾਰਨ ਇਹ ਪਲਟ ਗਿਆ। ਇਸ ਹਾਦਸੇ ਦੇ ਵਿੱਚ 19 ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਵਿੱਚੋਂ 3 ਦੀ ਹਾਲਤ ਗੰਭੀਰ ਬਣੀ ਹੋਈ ਹੈ। ਹਵਾਈ ਅੱਡੇ ਨੇ ਪੁਸ਼ਟੀ ਕੀਤੀ ਹੈ ਕਿ ਮਿਨੀਆਪੋਲਿਸ ਤੋਂ ਡੈਲਟਾ ਉਡਾਨ ਨਾਲ ਇੱਕ ਘਟਨਾ ਵਾਪਰੀ ਹੈ ਤੇ 76 ਯਾਤਰੀ ਤੇ 4 ਚਾਲਕ ਦਲ ਦੇ ਮੈਂਬਰ ਜ਼ਖਮੀ ਹੋ ਗਏ ਨੇ। ਉਧਰ ਪੁਲਿਸ ਨੇ ਦੱਸਿਆ ਹੈ ਕਿ ਇਸ ਘਟਨਾ ਦੇ ਵਿੱਚ 19 ਲੋਕ ਜ਼ਖਮੀ ਹੋਏ ਨੇ। ਮਿਨੀਆਪੋਲਿਸ ਤੋਂ ਆਈ ਇਸ ਉਡਾਨ ਦੇ ਸਾਰੇ ਯਾਤਰੀਆਂ ਤੇ ਚਾਲਕ ਦਲ ਦੇ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ।
The cause of the crash is still under investigation and being led by the Transportation Safety Board. It's not appropriate for us to comment at this time. At this time, we believe all our emergency response went as planned. We will, however, be conducting a review.
This is an active investigation. It's very early on. It's really important that we do not speculate. What we can say is the runway was dry and there was no crosswind conditions. We can now confirm that 18 injured passengers have been transported to the local area hospitals. We had one additional passenger recently transported to a hospital.
We assisted in today's response. We have secured the site and will continue to provide security and offer any assistance needed. We will also like to thank other GTA police services that are assisting us today.
ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਗਏ ਅਸਤੀਫੇ ਮਗਰੋਂ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਇਸ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਸਿੱਖ ਆਗੂਆਂ ਨੇ ਐਡਵੋਕੇਟ ਧਾਮੀ ਦੇ ਅਸਤੀਫੇ ਨੂੰ ਦੁਖਦਾਇਕ ਦੱਸਿਆ। ਜੀ ਹਾਂ, ਉਹਨਾਂ ਨੇ ਦੋਸ਼ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੰਥਕ ਪਰੰਪਰਾਵਾਂ ਤੇ ਮਰਿਆਦਾ ਦੀ ਜਾਣਕਾਰੀ ਤੋਂ ਸੱਖਣੇ ਕੁਝ ਆਗੂਆਂ ਦੇ ਵੱਲੋਂ ਆਪਣੀ ਨਿੱਜੀ ਲਾਲਸਾ ਦੀ ਪੂਰਤੀ ਹਿੱਤ ਅਤੇ ਇੱਕ ਵਿਅਕਤੀ ਵਿਸ਼ੇਸ਼ ਦੀ ਰਾਜਨੀਤੀ ਨੂੰ ਜ਼ਿੰਦਾ ਰੱਖਣ ਦੇ ਲਈ ਪੰਥਕ ਸੰਸਥਾਵਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਪੰਥਕ ਸੋਚ ਦੀ ਤਰਜਮਾਨੀ ਕਰਨ ਵਾਲਿਆਂ ਨੂੰ ਜ਼ਲੀਲ ਕਰਕੇ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ ਹੈ ਜਾਂ ਫਿਰ ਅਜਿਹਾ ਦਬਾਅ ਬਣਾਇਆ ਜਾ ਰਿਹਾ ਹੈ ਕਿ ਵਿਅਕਤੀ ਖੁਦ ਹੀ ਮਜਬੂਰ ਹੋ ਕੇ ਬਾਹਰ ਚਲਾ ਜਾਵੇ। ਸਾਬਕਾ ਜਥੇਦਾਰ ਤੇ ਪੰਥਕ ਤਾਲਮੇਲ ਸੰਗਠਨ ਦੇ ਕਨਵੀਨਰ ਗਿਆਨੀ ਕੇਵਲ ਸਿੰਘ ਨੇ ਕਿਹਾ ਹੈ ਕਿ ਬੇਬਸੀ ਅਤੇ ਆਤਮਾ ਉੱਤੇ ਬਣੇ ਭਾਰੀ ਬੋਝ ਕਾਰਨ ਐਡਵੋਕੇਟ ਧਾਮੀ ਨੇ ਅਸਤੀਫਾ ਦਿੱਤਾ ਹੈ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਤੇ ਕਿੰਨਾ ਦਬਾਅ ਹੋਵੇਗਾ। ਉਹਨਾਂ ਕਿਹਾ ਕਿ ਚੰਗਾ ਹੁੰਦਾ ਜੇ ਐਡਵੋਕੇਟ ਧਾਮੀ ਇਸ ਦਬਾਅ ਵਿਰੁੱਧ ਡਟ ਕੇ ਖੜੇ ਹੁੰਦੇ। ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਫਰੀਦਕੋਟ ਕੋਟਕਪੂਰਾ ਰੋਡ ਤੇ ਦਰਦਨਾਕ ਹਾਦਸਾ ਵਾਪਰਿਆ। ਇੱਥੇ ਤੇਜ਼ ਰਫ਼ਤਾਰ ਬੱਸ ਟਰੱਕ ਨਾਲ ਟਕਰਾ ਗਈ। ਹਾਦਸੇ ਤੋਂ ਬਾਅਦ ਸਵਾਰੀਆਂ ਨਾਲ ਭਰੀ ਬੱਸ ਸੇਮ ਨਾਲੇ 'ਚ ਜਾ ਡਿੱਗੀ। ਬੱਸ ਡਿੱਗਣ ਕਾਰਨ ਕਈ ਜ਼ਖਮੀ ਤੇ ਕਈਆਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ। ਐਸਐਸਪੀ ਵੱਲੋਂ 6 ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਮ੍ਰਿਤਕਾਂ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਸਥਾਨਕ ਲੋਕਾਂ ਦੇ ਅਨੁਸਾਰ ਕਈ ਲੋਕਾਂ ਦੀ ਹਾਲਤ ਗੰਭੀਰ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ sabrang TV ਨੂੰ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਮਰੀਕਾ ਵੱਲੋਂ ਐਤਵਾਰ ਰਾਤ ਆਪਣਾ ਤੀਸਰਾ ਜਹਾਜ਼ ਅੰਮ੍ਰਿਤਸਰ ਭੇਜਿਆ ਗਿਆ ਹੈ, ਜਿਸ ਵਿੱਚ 112 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ 6 ਨੌਜਵਾਨ ਸ਼ਾਮਿਲ ਨੇ, ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੇ ਪਿੰਡ ਨਗਲ ਲਮੀਨ ਦਾ ਨੌਜਵਾਨ ਗੁਰਵਿੰਦਰ ਸਿੰਘ ਵੀ ਸ਼ਾਮਿਲ ਹੈ, ਜੋ 50 ਲੱਖ ਰੁਪਏ ਲਗਾ ਕੇ ਅਮਰੀਕਾ ਗਿਆ ਸੀ ਅਤੇ 6 ਮਹੀਨਿਆਂ ਦੇ ਅੰਦਰ ਹੀ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਹਾਲਾਂਕਿ ਇੱਥੇ ਪਹੁੰਚੇ ਤਿੰਨ ਨੌਜਵਾਨਾਂ ਦੇ ਪਰਿਵਾਰਾਂ ਨਾਲ ਸੰਪਰਕ ਕੀਤਾ ਗਿਆ, ਪਰ ਉਹਨਾਂ ਵਿੱਚੋਂ ਦੋ ਪਰਿਵਾਰ ਤੇ ਨੌਜਵਾਨ ਮੀਡੀਆ ਸਾਹਮਣੇ ਕੋਈ ਵੀ ਜਾਣਕਾਰੀ ਸਾਂਝੀ ਕਰਨ ਨੂੰ ਤਿਆਰ ਨਹੀਂ ਹਨ। ਉੱਥੇ ਹੀ ਗੁਰਵਿੰਦਰ ਸਿੰਘ ਦੇ ਵੱਲੋਂ ਪਨਾਮਾ ਦੇ ਜੰਗਲਾਂ ਦੀ ਇੱਕ ਵੀਡੀਓ ਵੀ ਦਿਖਾਈ ਗਈ ਹੈ, ਜਿਸ ਵਿੱਚ ਦਿਖਾਇਆ ਗਿਆ ਹੈ ਕਿ 4 ਘੰਟੇ ਕਿਸ਼ਤੀ ਦਾ ਸਫ਼ਰ ਕਰਕੇ ਪੂਰੇ ਗਿੱਲੇ ਹੋ ਕੇ ਠੰਡ ਵਿੱਚ ਉਹ ਇੱਕ ਦਰਿਆ ਪਾਰ ਕਰਦੇ ਨੇ ਅਤੇ ਫਿਰ ਪੈਦਲ ਗੋਡੇ-ਗੋਡੇ ਪਾਣੀ ਅਤੇ ਚਿੱਕੜ ਵਿੱਚੋਂ ਲੰਘ ਕੇ ਜਾ ਰਹੇ ਨੇ।
ਪਛਾਣ ਨਾ ਡਿੱਗ ਪਈ, ਟੋਆ ਟੋਆ ਹੀ ਹੋਣਾ ਈ।
ਆਹ ਛੋਟੀ ਬੇੜੀ ਆ, ਇਹ ਚੱਲੀ ਆ ਜਾਂਦੇ 4 ਘੰਟੇ।
ਖੜ ਜਾ, ਫੋਟੋ ਖਿੱਚ ਲੈ ਤੇ ਕਰ ਦੇ।
ਕੱਲ ਪਰਸੋਂ ਦੇ ਤੁਰੇ ਆ, ਬੜਾ ਮਾੜਾ ਹਾਲ ਆ ਜੀ।
ਵੇਖਣ ਪਛਾਣ ਤੇ ਰਹਿ ਜਾਂਦੇ। ਬਹੁਤ ਮਾੜਾ ਹਾਲ ਜੀ, ਬਹੁਤ ਮਾੜਾ ਹਾਲ ਜੀ, ਠੰਡ ਲੱਗਣ ਦੀ ਆ।
10 ਘੰਟੇ ਤੁਰੇ, ਫਿਰ 4 ਘੰਟੇ ਆ, ਹੁਣ 4 ਘੰਟੇ ਦੀ ਸ਼ਿਪ ਲੱਗੀ ਆ।
ਨਦੀ ਵਿਖਾ ਪਿੱਛੇ ਨਦੀ।
ਖੜ ਜਾ, ਆਜੋ, ਪਹਿਲਾਂ ਫੋਟੋ ਖਿਚਾਈਏ ਸਾਰੇ ਉਹ ਪੂਰੇ।
ਆਹ ਨਦੀ ਆ। ਹਾਂ ਜੀ, ਆਹ ਸਭ ਸਹੀ ਹੋਏ ਬੰਦੇ।
ਮੂੰਹ ਤੇ ਮਾਰ ਮਾੜੀ ਜਿਹੀ ਚੰਗੀ ਤਰ੍ਹਾਂ ਨਾਲ।
ਆਹ ਵੇਖ ਲਓ ਜੀ, ਰਾਤ ਨੂੰ ਤਰਾਉਂਦੇ ਆ, ਬੁਰੇ ਹਾਲ।
ਉਸਨੇ ਮੰਗ ਕੀਤੀ ਹੈ ਕਿ 2 ਨੰਬਰ ਵਿੱਚ ਭੇਜਣ ਵਾਲੇ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਨੌਜਵਾਨ ਨੇ ਦੱਸਿਆ ਕਿ ਇਸ ਵਾਰ ਜਦੋਂ ਉਹਨਾਂ ਦਾ ਜਹਾਜ਼ ਅੰਮ੍ਰਿਤਸਰ ਉਤਰਿਆ ਤਾਂ ਜਿਨ੍ਹਾਂ ਨੌਜਵਾਨਾਂ ਦੇ ਸਿਰ ਤੇ ਦਸਤਾਰ ਨਹੀਂ ਸੀ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰਾਂ ਦਿੱਤੀਆਂ ਗਈਆਂ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਨੰਗਲ ਮੀਨ। 22 ਸਤੰਬਰ ਨੂੰ ਮੈਂ ਜੀ ਬੰਬਿਓਂ ਗਿਆ ਜੀ ਗੁਆਨਾ ਨੂੰ। ਹਾਂਜੀ, ਡੋਂਕੀ 'ਚ।
ਕਿੱਥੋਂ ਕਿੱਥੋਂ ਦੇ ਗਏ ਸੀ?
ਗੁਆਨਾ ਤੋਂ ਸਰ ਗਿਆ ਮੈਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਦੇ ਵਿੱਚ ਤੇ ਪਨਾਮਾ ਜੰਗਲ। ਹਾਂਜੀ।
ਕੀ ਗੱਲਬਾਤ ਹੋਈ ਏਜੰਟ ਨਾਲ?
ਏਜੰਟ ਨਾਲ ਸਰ ਇਹੋ ਗੱਲ ਹੋਈ ਹੈ ਜੀ, 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲਾਈਟ ਭੇਜਾਂਗੇ। ਇਹਨਾਂ ਨੇ ਥੱਲੇ ਵਾਲੀ ਡੋਂਕੀ 'ਚ ਭੇਜਤਾ ਜੀ ਸਾਨੂੰ। ਹਾਂਜੀ।
ਫਿਰ ਕੀ ਹਾਲਾਤ ਸੀ ਡੋਂਕੀ ਰਾਹੀਂ ਜਦੋਂ ਗਏ? ਕਿੰਨਾ ਚਿਰ ਜੰਗਲ 'ਚ ਰਹੇ?
ਡੋਂਕੀ ਤੇ ਸਰ 2 ਦਿਨ ਜੰਗਲਾਂ 'ਚ ਰਹੇ ਜੀ ਮੈਂ। ਹਾਂਜੀ।
ਕੀ ਹਾਲਾਤ ਸੀ ਜੰਗਲ ਦੇ ਵਿੱਚ?
ਹਾਲਾਤ ਬਹੁਤ ਮਾੜੇ ਆ ਮਹਾਰਾਜ। ਹਾਂਜੀ, ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ, ਮੀਂਹ ਪੈਂਦਾ ਜੀ, ਬਹੁਤ ਮਾੜੇ ਹਾਲਾਤ ਆ ਮਹਾਰਾਜ।
ਕੋਈ ਰਸਤੇ ਦੇ ਵਿੱਚ ਤੁਹਾਨੂੰ ਹੋਰ ਵੀ ਨੌਜਵਾਨ ਮਿਲੇ?
ਕੀ ਕੁਛ ਸਹਿਣਾ ਪਿਆ?
ਹਾਂਜੀ, ਹੋਰ ਵੀ ਨੌਜਵਾਨ ਹੈਗੇ ਸੀ, ਅਸੀਂ 22-23 ਜਣੇ ਸੀ। ਹਾਂਜੀ, ਸਾਰੇ ਜਣੇ ਸਰ ਇੱਧਰੋਂ ਪਹਾੜੀਆਂ ਚੜ੍ਹ ਕੇ ਗਏ ਹਾਂ। ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ, ਕੋਈ ਛੋਟੀਆਂ ਵੀ ਹੈਗੀਆਂ ਸੀ। ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ, ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ। ਹਾਂਜੀ।
ਕਹਿੰਦੇ
ਨਹੀਂ, ਛੋਟੇ ਬੱਚੇ ਤਾਂ ਸਰ ਸਾਡੇ ਨਾਲ ਕੋਈ ਨਹੀਂ ਗਿਆ ਜੀ। ਨਹੀਂ ਸਰ, ਡੌਂਕਰ ਨੇ ਤਾਂ ਕੋਈ ਗਾਲੀ ਗਲੋਚ ਮਾਰ ਪਿੱਟ ਨਹੀਂ ਕੀਤੀ ਵੈਸੇ ਸਾਡੇ ਨਾਲ ਜਦੋਂ ਆਪਾਂ ਗਏ ਹਾਂ ਜੀ। ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ। 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪੈਟਰੋਲਿੰਗ ਨੇ ਅਰੈਸਟ ਕਰ ਲਿਆ ਸੀ ਅਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀਗਾ। ਕੈਂਪ ਦੇ ਵਿੱਚ ਸਰ ਮੈਂ 14-15 ਦਿਨ ਰਿਹਾ ਜੀ। ਕੈਂਪ ਦੇ ਵਿੱਚ ਸਰ ਇਹੀ ਵੀ ਆਪਣੇ ਖਾਣ ਨੂੰ ਦਿੰਦੇ ਸੀ, ਉਹ ਚਿਪਸ ਚੁਪਸ ਜੇ ਹੋ ਗਏ ਜਾਂ ਵੀ ਆਪਣੇ ਸੇਬ ਹੋ ਗਿਆ, ਚੋਕਲੇਟ ਬਿਸਕੁਟ ਇੱਦਾਂ, ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਨਹਾਉਣ ਲੈ ਜਾਂਦੇ ਸੀ ਸਰ, AC ਚੱਲਦਾ ਰਹਿੰਦਾ ਸੀ। ਸਰ ਸਾਨੂੰ ਤਾਂ 14 ਤਰੀਕ ਇਹਨਾਂ ਨੇ ਜਦੋਂ ਲਿਸਟ ਆਈ, ਅਸੀਂ ਕਿਹਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ, ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀ ਅਤੇ ਉਹ ਪਲੇਨ ਦੇ ਵਿੱਚ ਚੜ੍ਹ ਕੇ ਸਰ ਸਾਨੂੰ ਸਿੱਧਾ ਇੱਥੇ ਅੰਮ੍ਰਿਤਸਰ ਲੈ ਆਏ ਨੇ। ਹਾਂਜੀ ਸਰ, ਹੱਥ ਘੜੀਆਂ ਲੱਗੀਆਂ ਸੀ, ਪੈਰਾਂ ਨੂੰ ਵੀ ਲੱਗੀਆਂ ਸੀ ਅਤੇ ਹੱਥਾਂ ਨੂੰ ਵੀ ਲੱਗੀਆਂ ਸੀ। ਇਹ ਸਰ ਜਦੋਂ ਆਪਣਾ ਇੱਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ, 1 ਘੰਟੇ ਪਹਿਲਾਂ ਸਾਡੇ ਹੱਥ ਕੜੀਆਂ ਵੀ ਖੋਲ੍ਹਤੀਆਂ ਸੀ ਇਹਨਾਂ ਨੇ।
ਕਿਹਨੇ ਦਿੱਤੇ?
ਇਹ ਸਰ ਨਹੀਂ ਪਤਾ ਹੈਗਾ, ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਹੈਗੇ ਸੀ, ਪਰਨੇ ਵੀ ਹੈਗੇ ਸੀਗੇ ਸਰਦਾਰਾਂ ਵਾਸਤੇ। ਸਰ ਮੇਰਾ 47.5 ਲੱਖ ਰੁਪਏ ਲੱਗ ਗਿਆ ਜੀ, ਪੈਲੀ ਵੀ ਵੇਚੀ ਅਤੇ ਲਿਮਟ ਵੀ ਬਣਾਈ ਹੈ ਜੀ, ਪੈਲੀ 'ਤੇ ਲੋਨ ਵੀ ਲਿਆ ਜੀ। ਪੈਲੀ ਸਰ ਕੁਛ 6 ਕਨਾਲਾਂ ਵੇਚੀ ਹੈ ਜੀ, ਬਾਕੀ ਪੈਲੀ ਸਾਰੀ 'ਤੇ ਲੋਨ ਲਿਆ ਜੀ। ਨੌਜਵਾਨਾਂ ਨੂੰ ਸਰ ਇਹੋ ਕਹੂੰਗਾ ਵੀ ਸਹੀ ਤਰੀਕੇ ਜਾਓ, ਡੋਂਕੀ ਨਾ ਲਾਓ ਜੀ ਮਹਾਰਾਜ।
ਕਹਿੰਦੇ ਨੇ ਕਿ ਮੁਲਜ਼ਮ ਭਾਵੇਂ ਕਿੰਨਾ ਹੀ ਸ਼ਾਤਿਰ ਕਿਉਂ ਨਾ ਹੋਵੇ, ਉਹ ਕਾਨੂੰਨ ਦੇ ਸ਼ਿਕੰਜੇ ਤੋਂ ਬਚ ਨਹੀਂ ਸਕਦਾ। ਅਜਿਹਾ ਹੀ ਸ਼ਾਤਿਰ ਦਿਮਾਗ ਵਾਲੇ ਮੁਲਜ਼ਮ ਦਾ ਪਰਦਾਫਾਸ਼ ਕਰਦਿਆਂ ਲੁਧਿਆਣਾ ਪੁਲਿਸ ਨੇ ਬੀਤੇ ਦਿਨੀ ਹੋਏ ਮਹਿਲਾ ਦੇ ਕਤਲ ਦਾ ਮਾਮਲਾ ਹੱਲ ਕਰ ਲਿਆ। ਜੀ ਹਾਂ, ਇਸ ਕਤਲ ਮਾਮਲੇ ਵਿੱਚ ਪੁਲਿਸ ਨੇ ਕਾਤਲ ਪਤੀ ਨੂੰ ਉਸਦੀ ਪ੍ਰੇਮਿਕਾ ਅਤੇ ਚਾਰ ਹੋਰ ਮੁਲਜ਼ਮਾਂ ਸਣੇ ਕਾਬੂ ਕੀਤਾ ਹੈ। ਦਰਅਸਲ 15 ਫਰਵਰੀ ਦੀ ਰਾਤ ਲੁਧਿਆਣਾ ਤੋਂ ਇੱਕ ਲੁੱਟ ਅਤੇ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਅਲੋਕ ਮਿੱਤਲ ਨੇ ਦਾਅਵਾ ਕੀਤਾ ਸੀ ਕਿ ਪਤਨੀ ਨਾਲ ਉਹ ਬਾਹਰ ਖਾਣਾ ਖਾਣ ਦੇ ਲਈ ਗਿਆ ਸੀ, ਪਰ ਜਦੋਂ ਉਹ ਘਰ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਉਹਨਾਂ ਨਾਲ ਲੁੱਟ ਹੋ ਗਈ। ਇਸ ਲੁੱਟ ਦੀ ਵਾਰਦਾਤ ਦੇ ਦੌਰਾਨ ਲੁਟੇਰੇ ਉਸ ਦੀ ਪਤਨੀ ਦਾ ਕਤਲ ਕਰ ਉਸ ਦੀ ਕਾਰ ਲੈ ਕੇ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਬੜੀ ਹੀ ਬਰੀਕੀ ਦੇ ਨਾਲ ਮਾਮਲੇ ਦੀ ਜਾਂਚ ਕੀਤੀ ਗਈ ਤੇ ਪੁਲਿਸ ਨੇ ਕਾਤਲ ਪਤੀ ਨੂੰ ਉਸ ਦੀ ਪ੍ਰੇਮਿਕਾ ਤੇ ਚਾਰ ਹੋਰ ਮੁਲਜ਼ਮਾਂ ਸਣੇ ਕਾਬੂ ਕਰ ਲਿਆ। ਕਤਰ ਦੇ ਅਮੀਰ ਸ਼ੇਖ ਤਮੀਮ ਬਿਨ ਹਮਦ ਅਲ ਥਾਨੀ ਦਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਗਲਵਕੜੀ ਪਾ ਕੇ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਜੀ ਹਾਂ, ਉਹ 2 ਦਿਨਾਂ ਦੌਰੇ ਤੇ ਭਾਰਤ ਆਏ ਨੇ। ਸ਼ੇਖ ਭਲਕੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਅਤੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਕਰਕੇ ਦੁਵੱਲੇ ਸੰਬੰਧਾਂ ਬਾਰੇ ਵਿਚਾਰ ਵਟਾਂਦਰਾ ਕਰਨਗੇ। ਇਸ ਮੌਕੇ ਪ੍ਰਧਾਨ ਮੰਤਰੀ ਮੋਦੀ ਨੇ ਇੱਕ ਪੋਸਟ ਦੇ ਵਿੱਚ ਕਿਹਾ ਕਿ ਮੈਂ ਆਪਣੇ ਭਰਾ ਕਤਰ ਦੇ ਅਮੀਰ ਸ਼ੇਖ ਤਮੀਮ ਬਿਨ ਹਮਦ ਅਲ ਥਾਨੀ ਦਾ ਸਵਾਗਤ ਕਰਨ ਦੇ ਲਈ ਉਚੇਚੇ ਤੌਰ ਤੇ ਹਵਾਈ ਅੱਡੇ ਤੇ ਗਿਆ। ਮੈਂ ਭਾਰਤ 'ਚ ਉਹਨਾਂ ਦੇ ਸਫਲ ਪ੍ਰਵਾਸ ਦੀ ਕਾਮਨਾ ਕਰਦਾ ਹਾਂ ਤੇ ਭਲਕੇ ਹੋਣ ਵਾਲੀ ਸਾਡੀ ਮੁਲਾਕਾਤ ਦੀ ਉਡੀਕ ਕਰ ਰਿਹਾ ਹਾਂ। ਕਤਰ ਦੇ ਅਮੀਰ ਨਾਲ ਉੱਚ ਪੱਧਰੀ ਵਫਦ ਵੀ ਆਇਆ, ਜਿਸ ਦੇ ਵਿੱਚ ਮੰਤਰੀ, ਸੀਨੀਅਰ ਅਧਿਕਾਰੀ ਤੇ ਕਾਰੋਬਾਰੀ ਸ਼ਾਮਿਲ ਨੇ। ਉਹ ਮੋਦੀ ਦੇ ਸੱਦੇ ਤੇ ਭਾਰਤ ਦੌਰੇ ਤੇ ਆਏ ਨੇ ਤੇ ਇਹ ਉਹਨਾਂ ਦਾ ਦੂਜਾ ਦੌਰਾ ਹੈ।
ਸਾਲ 2019 ਵਿੱਚ ਪੁਲਵਾਮਾ ਵਿੱਚ ਅੱਤਵਾਦੀ ਹਮਲੇ ਦੌਰਾਨ ਸੀਆਰਪੀਐਫ ਦੇ 40 ਜਵਾਨ ਸ਼ਹੀਦ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਦੀਨਾਨਗਰ ਦੇ ਰਹਿਣ ਵਾਲੇ ਮਨਿੰਦਰ ਸਿੰਘ ਵੀ ਸ਼ਾਮਿਲ ਸਨ। ਮਨਿੰਦਰ 3 ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਵਾਪਿਸ ਆਪਣੀ ਡਿਊਟੀ ਤੇ ਗਿਆ ਸੀ ਅਤੇ ਘਰ ਦੇ ਵਿੱਚ ਉਸਦੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸਨ, ਪਰ ਵਿਆਹ ਤੋਂ 3 ਮਹੀਨੇ ਪਹਿਲਾਂ ਹੀ ਉਹ ਸ਼ਹਾਦਤ ਦਾ ਜਾਮ ਪੀ ਗਿਆ। ਪੁਲਵਾਮਾ ਦੇ ਇਸ ਸ਼ਹੀਦ ਦੀ ਸ਼ਹਾਦਤ ਨੂੰ ਸਮਰਪਿਤ ਬੇਹੱਦ ਪ੍ਰਭਾਵਸ਼ਾਲੀ 6ਵਾਂ ਸ਼ਹੀਦੀ ਸਮਾਗਮ ਸ਼ਹੀਦ।